ਨਕੋਦਰ ਵਿਖੇ ਝੋਨੇ ਦੀ ਖਰੀਦ ਨੂੰ ਮੁੱਖ ਰੱਖਦਿਆਂ ਨਕੋਦਰ ਦੀ ਨਵੀਂ ਦਾਣਾ ਮੰਡੀ ਵਿੱਚ ਤਿਆਰੀਆਂ ਮੁਕੰਮਲ। ਨਕੋਦਰ ਵਿਖੇ ਝੋਨੇ ਦੀ ਖਰੀਦ ਨੂੰ ਮੁੱਖ ਰੱਖਦਿਆਂ ਨਕੋਦਰ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਨਰੇਸ਼ ਕੁਮਾਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਝੋਨੇ ਦੀ ਖਰੀਦ ਨੂੰ ਮੁੱਖ ਰੱਖਦਿਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਪੀਣ ਵਾਲੇ ਪਾਣੀ ਅਤੇ ਸਾਫ਼ ਸਫਾਈ, ਲਾਈਟਾਂ, ਬਾਥਰੂਮਾਂ ਦੀ ਸਫਾਈ ਆਦਿ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਮੰਡੀ ਵਿੱਚ ਆਉਣ ਵਾਲੇ ਕਿਸਾਨਾਂ ਨੂੰ ਅਤੇ ਹੋਰ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਜੀ?
ਹਾਂਜੀ ਨਮਸਕਾਰ ਸਰ ਜੀ, ਨਰੇਸ਼ ਕੁਮਾਰ, ਮਾਰਕੀਟ ਕਮੇਟੀ ਨਕੋਦਰ ਤੋਂ ਜੀ।
ਕੀ ਅਹੁਦਾ ਜੀ ਤੁਹਾਡਾ?
ਆ ਮੰਡੀ ਸੁਪਰਵਾਈਜ਼ਰ ਸਰ।
ਜਿਹੜੇ ਝੋਨੇ ਦੀ ਫਸਲ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਇੱਕ ਤਰੀਕ ਤੋਂ ਬਾਅਦ ਸ਼ਾਇਦ ਨਕੋਦਰ ਦੀ ਮੰਡੀ ਦੇ ਵਿੱਚ ਵੀ ਫਸਲ ਆ ਜਾਏਗੀ।
ਹਾਂਜੀ ਸਰ।
ਕੀ ਪ੍ਰਬੰਧ ਕੀਤੇ ਗਏ?
ਆਪਣੇ ਸਰ ਲਾਈਟਾਂ ਦਾ, ਪਾਣੀ ਦਾ ਪ੍ਰਬੰਧ ਆ, ਸਫਾਈ ਦਾ ਪ੍ਰਬੰਧ ਆ ਤੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਆਪਣਾ ਝੋਨਾ ਸਤਾਰਾਂ ਪਰਸੈਂਟ ਤੋਂ ਵੱਧ ਨਾ ਲਿਆਉਣ। ਜਦੋਂ ਹੀ ਲਿਆਊਗੇ ਸਤਾਰਾਂ ਪਰਸੈਂਟ, ਉਦੋਂ ਹੀ ਤੋਲ ਦਿੱਤਾ ਜਾਊਗਾ ਜੀ ਉਹਨਾਂ ਦਾ।
ਪ੍ਰਬੰਧ ਜਿਹੜੇ ਆਪਾਂ ਗੱਲ ਕਰੀਏ ਝੋਨੇ ਦੀ ਫਸਲ ਨੂੰ ਲੈ ਕੇ, ਬਾਰਿਸ਼ ਵਗੈਰਾ ਵੀ ਹੋ ਸਕਦੀ, ਉਹਨਾਂ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ?
ਹਾਂਜੀ। ਉਹਨਾਂ ਦੇ ਜੀ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ, ਆੜਤੀ ਹਰ ਪਾਸੇ ਵੀਹ ਵੀਹ ਤਰਪਾਲਾਂ ਦਾ ਕਿਹਾ ਤਾਂ। ਹਾਂਜੀ, ਕਰੇਟ ਉਹਨਾਂ ਨੇ ਰੱਖੇ ਆ ਜੀ।
ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ ਰਹੀ ਹੋਵੇ?
ਨਹੀਂ ਜੀ, ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊ।
ਪਾਣੀ ਵਗੈਰਾ ਦਾ ਪ੍ਰਬੰਧ?
ਪਾਣੀ ਦਾ ਪ੍ਰਬੰਧ ਹੈ ਜੀ।
ਕਿੰਨੇ ਵਾਟਰ ਕੂਲਰ ਵਗੈਰਾ ਕੀਤੇ ਗਏ?
ਅਸੀਂ ਜੀ ਦਸ ਦਸ ਦੋਨੇ ਪਾਸੇ ਰੱਖ ਦਿੰਦੇ ਦੋਨਾਂ ਗੇਟਾਂ ਤੇ ਜੀ। ਹਾਂਜੀ।
ਤੇ ਬਾਥਰੂਮਾਂ ਵਗੈਰਾ 'ਚ?
ਬਾਥਰੂਮ ਸਫਾਈ ਹੋਈ ਹੈ ਜੀ।
ਕੀ ਮੈਸੇਜ ਆੜ੍ਹਤੀਆਂ ਨੂੰ ਤੇ ਪਬਲਿਕ ਨੂੰ?
ਬਸ ਇਹੀ ਹੈ ਜੀ, ਆਪਣਾ ਸੁੱਕਾ ਝੋਨਾ ਲਿਆਉਣ ਤੇ ਉਦੋਂ ਹੀ ਤੋਂ ਵਾਪਸ ਚੱਲ ਜਾਣ ਜੀ ਤਲਾ ਕੇ।